ਅੱਜ ਜੋ ਅਸੀਂ ਆ ਛੱਪੜਾਂ ਦੀ ਸਫਾਈ ਕਰਵਾ ਰਹੇ ਹਾਂ, ਇਹ ਪਿਛਲੇ ਪੰਜਾਹ ਸਾਲ ਤੋਂ ਸਭ ਦਾ ਕਹਿਣਾ ਹੈ, ਮੇਰੇ ਨਾਲ ਖੜੇ ਨੇ, ਕਿ ਇਹ ਹੋਈ ਨਹੀਂ ਸੀ ਹੈਗੀ ਤੇ ਅੱਜ ਸਾਨੂੰ ਇਹ ਤਿੰਨ ਚਾਰ ਦਿਨ ਹੋ ਗਏ ਲੱਗਿਆਂ ਨੂੰ ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਬਹੁਤ ਮਾੜਾ ਹਾਲ ਸੀ। ਪਾਣੀ ਜਿਹੜਾ ਘਰਾਂ ਨੂੰ ਵੜਨ ਲੱਗ ਗਿਆ ਸੀ। ਇਸੇ ਮਹੱਲੇ ਦੇ ਆਪਾਂ ਸੀਵਰੇਜ ਪਹਿਲਾਂ ਪਾਏ ਨੇ ਤੇ ਅੱਜ ਇਹ ਜਿਹੜਾ ਛੱਪੜ ਦਾ ਸੀ ਜਿਹੜਾ ਪਾਈ ਹੀ ਕੰਸਰਨ ਤੇ ਉਹਦੇ ਕਰਕੇ ਹੁਣ ਇਹ ਸਫਾਈ ਕਰਾਈ ਜਾ ਰਹੀ।
ਸਾਡਾ ਪਿੰਡ ਗੁਰਦਾਸ ਨੰਗਲ, ਇੱਥੇ ਇਦਾਂ ਦਾ ਕੰਮ ਹੋਇਆ, ਇਦਾਂ ਦਾ ਵਿਕਾਸ ਹੋ ਰਿਹਾ, ਇੱਦਾਂ ਦਾ ਕੋਈ ਕਰ ਹੀ ਨਹੀਂ ਸਕਦਾ। ਅਸੀਂ ਪਚਵੰਜਾ ਸਾਲ ਉਮਰ ਹੋ ਗਈ ਆ, ਪਚਵੰਜਾ ਸਾਲ ਤੱਕ ਇਹ ਤੱਕ ਇਹ ਇਨਸਾਫ ਨਹੀਂ ਕੀਤਾ ਅਜੇ ਤੱਕ, ਕਿਸੇ ਨਹੀਂ ਇਨਸਾਫ ਕੀਤਾ ਨਾ, ਇਹ ਛੱਪੜ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ।
ਤੁਹਾਡੀ ਹੋਸ਼ ਸੰਭਾਲ ਦੇ ਵਿੱਚ
ਹਾਂ ਹਾਂ, ਪਹਿਲੀ ਵਾਰੀ ਹੋਇਆ, ਬਹੁਤ ਵਧੀਆ ਕੰਮ ਹੋ ਰਿਹਾ। ਸਾਡੇ ਪਾਣੀ ਅੰਦਰਾਂ ਨੂੰ ਜਾਂਦੇ ਸੀ, ਅਸੀਂ ਗੰਦਾ ਪਾਣੀ ਪੀਂਦੇ ਸੀ, ਹੁਣ ਸਾਨੂੰ ਸਾਫ਼ ਸੁਥਰਾ ਪਾਣੀ ਮਿਲੇਗਾ, ਬਿਮਾਰੀਆਂ ਘੱਟ ਲੱਗਣਗੀਆਂ, ਟਾਈਫਾਇਡ, ਡੇਂਗੂ ਇੱਥੋਂ ਹੋ ਰਿਹਾ ਹੈ।
ਆਉਣ ਵਾਲੇ ਸਮੇਂ 'ਚ ਜੇ ਅੱਜ ਇੱਥੇ ਅਸੀਂ ਨਾ ਕਰਪਸ਼ਨ ਨੂੰ ਰੋਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਇਹਨਾਂ ਨੂੰ ਜਿਹੜਾ ਪਾਣੀ ਆ ਆਪਣੇ ਘਰਾਂ 'ਚ ਟੋਏ ਮਾਰ ਕੇ ਜਿਹੜਾ ਅੰਦਰ ਸਟੋਰ ਕਰਨਾ ਪਏਗਾ, ਕਿਉਂਕਿ ਜਿੱਥੇ ਵੀ ਸਾਮਲਾਟ ਜਗ੍ਹਾ ਸੀ, ਇਸ ਪਿੰਡ ਦੀ ਅਠਾਰਾਂ ਵੀਹ ਕਿੱਲੇ ਜ਼ਮੀਨ ਆ ਸਾਮਲਾਟ ਜਿਹੜੀ ਛੱਪੜਾਂ ਨੂੰ ਦਿੱਤੀ ਗਈ ਸੀਗੀ, ਇਹ ਵੀ ਸ਼ਾਮਲਾਟ ਜਗ੍ਹਾ ਆ ਜਿਹੜੀ ਗਿਆਰਾਂ ਕਨਾਲ ਤੇ ਚਾਰ ਮੱਲੇ ਬਣਦੀ ਆ ਔਰ ਇਹ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਬਜ਼ਾ ਕੀਤਾ ਹੋਇਆ ਆ। ਔਰ ਅਸੀਂ ਇਸ ਨੂੰ ਅੱਜ ਜਿਹੜਾ ਪਿੱਛੋਂ ਸਾਨੂੰ ਆਰਡਰ ਆਇਆ ਸੀਗਾ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸਰਕਾਰ ਨੇ ਕਿ ਸਾਰੇ ਕੰਮ ਬੰਦ ਕਰ ਦਿੱਤੇ ਜਾਣ ਤੇ ਪਹਿਲਾਂ ਜਿਹੜੇ ਛੱਪੜ ਆ ਇਹਨਾਂ ਦੀ ਜਿਹੜੀ ਆ ਉਹ ਅ, ਨੀਂਹ ਪੱਕੀ ਕੀਤੀ ਜਾਵੇ, ਇਹਨਾਂ ਨੂੰ ਸਫਾਈ ਕਰਾਈ ਜਾਏ ਤਾਂ ਕਿ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ। ਤੇ ਇਸ ਕਰਕੇ ਜਿਹੜੀ ਮਨਜ਼ੂਰ ਹੋਈ ਆ ਔਰ ਸਾਨੂੰ ਵੀ ਇਸ ਗੱਲ ਦੀ ਲੋਕਾਂ ਨੂੰ ਵੀ ਬਹੁਤ ਖੁਸ਼ੀ ਆ। ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਜਿਹੜੀ ਸਫਾਈ ਹੋ ਰਹੀ ਆ ਔਰ ਇਹ ਅੱਜ ਤਿੰਨ ਦਿਨ ਹੋ ਗਏ ਆ, ਲੇਕਿਨ ਹਜੇ ਵੀ ਇਹਦੀ ਗਾਰ ਖਤਮ ਨਹੀਂ ਹੋ ਰਹੀ। ਤਾਂ ਤੁਸੀਂ ਦੱਸੋ, ਇੱਥੋਂ ਹੀ ਡੇਂਗੂ ਔਰ ਲੋਕਾਂ ਨੂੰ ਟਾਈਫਾਇਡ ਬੁਖਾਰ, ਔਰ ਜਦੋਂ ਸਾਡੇ ਇਹੀ ਸਾਡੇ ਘਰਾਂ ਦੇ ਆਲੇ ਦੁਆਲੇ ਇਹੀ ਗੰਦਗੀ ਰਹੂਗੀ ਤੇ ਫਿਰ ਅਸੀਂ ਆਪਣੇ ਆਪ ਦੇ ਵਾਤਾਵਰਨ ਨੂੰ ਸ਼ੁੱਧ ਕਿੱਦਾਂ ਰੱਖ ਸਕਦੇ ਹਾਂ ਤੇ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਹਾਂ? ਇਹ ਸਵੇਰੇ ਸੱਤ ਵਜੇ ਮਸ਼ੀਨ ਲੱਗਦੀ ਹੈ ਔਰ ਰਾਤ ਨੂੰ ਅੱਠ ਨੌਂ ਵਜੇ ਜਿਹੜੀ ਆ ਉਹ ਮਸ਼ੀਨ ਲੱਗੀ ਰਹਿੰਦੀ ਆ। ਔਰ ਬਹੁਤ ਜ਼ਿਆਦਾ ਇਹ ਜਿਹੜਾ ਖਰਾਬ ਸੀਗਾ, ਪਾਣੀ ਜਿਹੜਾ ਬੈਕ ਮੁੜਨ ਲੱਗ ਗਿਆ ਹਰ ਛੱਪੜ ਦਾ ਹੀ। ਤਿੰਨ ਚਾਰ ਛੱਪੜ ਨੇ, ਇੱਕ ਤਾਂ ਪੂਰੀ ਤਰ੍ਹਾਂ ਪੂਰ ਲਿਆ ਗਿਆ। ਇੱਕ ਗੋਰੇ ਗਾਂ ਛੱਪੜ ਆ ਜਿਹੜਾ ਸੀ ਮੜੀਆਂ ਵਾਲੀ ਬੈਕ ਸਾਈਡ ਤੇ ਸਾਡੇ ਘਰਾਂ ਲਾਗੇ, ਉਹ ਵੀ ਸਾਢੇ ਅੱਠ ਕਿੱਲੇ ਦਾ ਛੱਪੜ ਆ। ਇੱਕ ਸਾਢੇ ਛੇ ਕਿੱਲੇ ਦਾ ਛੱਪੜ ਆ ਜਿਹੜਾ ਅ, ਕਿਲਾ ਸਾਹਿਬ ਦੀ ਬੈਕ ਸਾਈਡ ਤੇ ਤੇ ਨਾਲ ਹੀ ਆ। ਔਰ ਇਹ ਸਾਰੇ ਜਿਹੜੇ ਆ ਓਵਰਫਲੋ ਹੋ ਚੁੱਕੇ ਆ, ਕਿਉਂਕਿ ਪੰਜਾਹ ਸਾਲ ਤੋਂ ਇੱਕ ਵੀ ਬੰਦਾ ਦੱਸ ਦੇ ਕਿ ਜੇ ਇਹ ਛੱਪੜਾਂ ਦੀ ਸਫਾਈ।